ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ। ਤੇ ਅੱਜ ਮੈਂ ਜਿਹੜਾ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਈ ਹਾਂ, ਇਹ ਤੁਸੀਂ ਬੱਚਿਆਂ ਦੀ ਕੋਟੀ, ਲੇਡੀਜ਼ ਕੋਟੀ, ਜੈਂਟਸ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਜੈਂਟਸ ਕੋਟੀ ਤੇ ਵੀ ਸੋਹਣਾ ਲੱਗੇਗਾ ਤੇ ਲੇਡੀਜ਼ ਕੋਟੀ ਤੇ ਵੀ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਲੱਗੇਗਾ। ਤੇ ਤੁਸੀਂ ਇਸ ਨੂੰ ਕਿਸੇ ਵੀ ਰੰਗ ਵਿੱਚ ਪਾ ਸਕਦੇ ਜੇ। ਮੈਂ ਇਹ ਗਾਜਰੀ ਕਲਰ ਤੇ ਪਾ ਰਹੀ ਹਾਂ, ਤੁਸੀਂ ਇਸ ਤਰ੍ਹਾਂ ਕਿਸੇ ਵੀ ਸ਼ੇਡ ਤੇ ਇਸ ਨੂੰ ਪਾ ਸਕਦੇ ਜੇ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗੇਗਾ। ਇਹ ਡਿਜ਼ਾਈਨ ਜਿਹੜਾ ਇਹ ਰੈਡੀਮੇਡ ਕੋਟੀ ਤੋਂ ਉਤਾਰਿਆ ਹੋਇਆ ਹੈ, ਰੈਡੀਮੇਡ ਕੋਟੀ ਦਾ ਇਹ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਹੈ ਵੀ ਬਹੁਤ ਹੀ ਸੌਖਾ ਡਿਜ਼ਾਈਨ ਆ। 15 ਕੁੰਡਿਆਂ ਤੇ ਇਹ ਵਾਲਾ ਡਿਜ਼ਾਈਨ ਬਣੇਗਾ। 15 ਕੁੰਡੇ ਪਾ ਕੇ ਤੁਸੀਂ ਸਾਈਡ ਤੇ ਇੱਕ ਕੁੰਡਾ, ਦੋਨੋਂ ਸਾਈਡ ਤੇ ਇੱਕ ਇੱਕ ਕੁੰਡਾ ਐਕਸਟਰਾ ਪਾ ਲਓ, ਡਿਜ਼ਾਈਨ ਬਿਲਕੁਲ ਪੂਰਾ ਆ ਜਾਏਗਾ। ਮੈਂ ਇੱਥੇ 17 ਕੁੰਡੇ ਪਾਏ ਹੋਏ ਨੇ ਤੇ ਸਿੱਧੀ ਸਾਈਡ ਤੋਂ ਹੀ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ ਸਿੱਧਾ ਉਲਟਾ ਹੀ ਬਸ ਆਪਾਂ ਇਹਦੇ ਵਿੱਚ ਉਣਨਾ ਆ। ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਬਣਿਆ ਹੋਇਆ ਬਹੁਤ ਪਿਆਰਾ ਲੱਗੇਗਾ। ਇੱਕ ਚੀਜ਼ ਹੋਰ ਹੈ ਕਿ ਬਣੇਗਾ ਵੀ ਬਹੁਤ ਜਲਦੀ ਜਲਦੀ, ਕਿਉਂਕਿ ਉਲਟਾ ਸਿੱਧੇ ਵਾਂਗੂ ਹੀ ਇਹ ਡਿਜ਼ਾਈਨ ਬਣਨਾ ਹੈ ਤੇ ਉਲਟੀਆਂ ਸਿਲਾਈਆਂ ਸਾਰੀਆਂ ਇਹਦੇ ਵਿੱਚ ਸਿੱਧੀਆਂ ਹੀ ਉਲਟੀਆਂ ਹੀ ਬਣਨੀਆਂ ਨੇ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਪਹਿਲਾ ਕੁੰਡਾ ਉਤਾਰ ਲਿਆ, ਉਸ ਤੋਂ ਬਾਅਦ ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ। 1, 2, 3। ਤਿੰਨ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। 1 ਤੇ 2। ਦੋ ਕੁੰਡੇ ਸਿੱਧੇ ਬਣਾ ਲਏ। ਹੁਣ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਧਿਆਨ ਨਾਲ ਤੁਸੀਂ ਪੂਰਾ ਡਿਜ਼ਾਈਨ ਵੇਖਣਾ ਹੈ। ਉਸ ਤੋਂ ਬਾਅਦ ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ ਲਾਸਟ ਤੇ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਸਿੱਧਾ ਬਣਾ ਲਾਂਗੇ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ। ਉਲਟੀ ਸਿਲਾਈ ਹੈ, ਉਲਟੀ ਸਿਲਾਈ ਪੂਰੀ ਹੀ ਉਲਟੀ ਬਣੇਗੀ, ਪੂਰੀ ਸਿਲਾਈ ਉਲਟੀ ਉਲਟੀ ਬਣਾ ਲੈਣੀ ਹੈ। ਤੇ ਇਹ ਜੇ ਤੁਸੀਂ ਲੇਡੀਜ਼ ਕੋਟੀ ਤੇ ਇਹ ਵਾਲਾ ਡਿਜ਼ਾਈਨ ਬਣਾਓਗੇ ਤੇ ਤੁਹਾਨੂੰ ਬਾਰਡਰ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਆ। ਤੁਸੀਂ ਬਿਨਾਂ ਬਾਰਡਰ ਤੋਂ ਇਹ ਵਾਲਾ ਡਿਜ਼ਾਈਨ ਜਿਹੜਾ ਲੇਡੀਜ਼ ਕੋਟੀ ਤੇ ਸ਼ੁਰੂ ਕਰ ਸਕਦੇ ਜੀ, ਕਿਉਂਕਿ ਜਿਹੜੇ ਡਿਜ਼ਾਈਨ ਦੇ ਵਿੱਚ ਦੋਨੋਂ ਸਾਈਡ ਤੇ ਉਲਟੇ ਕੁੰਡੇ ਆਉਂਦੇ ਨੇ, ਉਹ ਡਿਜ਼ਾਈਨ ਜਿਹੜਾ ਬਿਨਾਂ ਬਾਰਡਰ ਤੋਂ ਆਪਾਂ ਬਣਾ ਸਕਦੇ ਹਾਂ ਸਿਰਫ ਲੇਡੀਜ਼ ਕੋਟੀ ਤੇ। ਉਹਦੇ ਨੀਚੇ ਤੁਸੀਂ ਕੋਈ ਵੀ ਕਰੋਸ਼ੀ ਨਾਲ ਬੀਡਿੰਗ ਕਰ ਸਕਦੇ ਜੀ। ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਇਹਦੇ ਵਾਸਤੇ ਤੁਸੀਂ ਕੁੰਡੇ ਜਿਹੜੇ ਆ ਉਹ ਇੱਕ ਦੋ ਕੁੰਡਾ ਜਿਹੜਾ ਆਪਣਾ ਘੱਟ ਹੀ ਲਓ ਤੇ ਫਿਰ ਡਿਜ਼ਾਈਨ ਜਿਹੜਾ ਵਧੀਆ ਬਣੇਗਾ। ਹੁਣ ਆ ਗਏ ਦੂਸਰੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਤਿੰਨ ਕੁੰਡੇ ਉਲਟੇ। ਜਿਸ ਤਰ੍ਹਾਂ ਆਪਾਂ ਪਹਿਲੀ ਸਿਲਾਈ ਚੜ੍ਹਾਈ ਸੀ, ਸੇਮ ਉਸੇ ਤਰੀਕੇ ਦੇ ਨਾਲ ਆਪਾਂ ਤੀਸਰੀ ਸਿਲਾਈ ਚੜਾਉਣੀ ਹੈ। ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਉਲਟੇ ਤੇ ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਇਸ ਤੋਂ ਬਾਅਦ ਫਿਰ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਸੇਮ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਤੀਸਰੀ ਸਿਲਾਈ ਵੀ ਬਣੇਗੀ। ਲਾਸਟ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਉਲਟੀ ਸਿਲਾਈ ਜਿਹੜੀ ਆ ਉਹ ਪੂਰੀ ਉਲਟੀ ਬਣਾ ਲਾਂਗੇ। ਜਿਹੜੇ ਡਿਜ਼ਾਈਨ ਦੇ ਵਿੱਚ ਸਾਡੇ ਉਲਟੀ ਸਾਈਡ ਤੋਂ ਵੀ ਡਿਜ਼ਾਈਨ ਬਣਦਾ, ਉਲਟੇ ਤੇ ਉਲਟੇ ਕੁੰਡੇ, ਸਿੱਧੇ ਤੇ ਸਿੱਧੇ ਕੁੰਡੇ, ਉਹ ਡਿਜ਼ਾਈਨ ਜਿਹੜਾ ਥੋੜ੍ਹਾ ਜਿਹਾ ਟਾਈਟ ਹੋ ਜਾਂਦਾ, ਉਹ ਸਕਿਨ ਟਾਈਟ ਡਿਜ਼ਾਈਨ ਬਣਦੇ ਨੇ। ਜਿਹੜੇ ਡਿਜ਼ਾਈਨ ਆਪਾਂ ਉਲਟੀ ਸਾਈਡ ਤੋਂ ਪੂਰੇ ਹੀ ਉਲਟੇ ਬਣਾਉਂਦੇ ਆ, ਉਹ ਡਿਜ਼ਾਈਨ ਜਿਹੜੇ ਉਹ ਲੂਜ਼ ਬਣਦੇ ਨੇ। ਇਸ ਲਈ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਉਣ ਲਈ ਤੁਸੀਂ ਸਿਲਾਈਆਂ ਵੀ ਬਰੀਕ ਹੀ ਲਓ ਤੇ ਕੁੰਡੇ ਜਿਹੜੇ ਤੁਸੀਂ ਆਪਣੇ ਪ੍ਰੋਜੈਕਟ ਦੇ ਇੱਕ ਦੋ ਘੱਟ ਹੀ ਪਾ ਲਓ ਤੇ ਫਿਰ ਵੀ ਡਿਜ਼ਾਈਨ ਜਿਹੜਾ ਸਹੀ ਲੱਗੇਗਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ ਵੀ ਸੇਮ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਉਣੀ ਆ। ਤਿੰਨ ਕੁੰਡੇ ਉਲਟੇ। ਬਹੁਤ ਸੌਖਾ ਡਿਜ਼ਾਈਨ ਆ, ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ। ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਸੌਰੀ, ਦੋ ਕੁੰਡੇ ਉਲਟੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਕੇ ਕੰਪਲੀਟ ਕਰ ਲਵਾਂਗੇ। ਉਲਟੀ ਸਿਲਾਈ ਜਿਹੜੀ ਆ ਉਹ ਪੂਰੀ ਉਲਟੀ ਬਣਨੀ ਆ, ਹਰ ਵਾਰ ਦੀ ਤਰ੍ਹਾਂ ਉਲਟੀ ਸਿਲਾਈ ਪੂਰੀ ਜਿਹੜੀ ਉਲਟੀ ਬਣੇਗੀ। ਇਹ ਛੇਵੀਂ ਸਿਲਾਈ ਆਪਾਂ ਬਣਾ ਰਹੇ ਹਾਂ। ਉਲਟੀ ਸਿਲਾਈ ਪੂਰੀ ਹੀ ਆਪਾਂ ਉਲਟੀ ਬਣਾ ਲੈਣੀ ਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ 'ਚ। ਸੱਤਵੀਂ ਸਿਲਾਈ ਵੀ ਸੇਮ ਸਾਡੀ ਜਿਹੜੀ ਆ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣੇਗੀ। ਇੱਕ ਕੁੰਡਾ ਉਤਾਰ ਲਿਆ, ਤਿੰਨ ਕੁੰਡੇ ਉਲਟੇ, ਫਿਰ ਦੋ ਕੁੰਡੇ ਸਿੱਧੇ। ਜਿਸ ਤਰ੍ਹਾਂ ਆਪਾਂ ਨੀਚੇ ਤੋਂ ਇਹ ਬਣਾਇਆ ਹੈ, ਉਸੇ ਤਰ੍ਹਾਂ ਆਪਾਂ ਇਹਦੇ ਉੱਪਰ ਉੱਪਰ ਹੀ ਬਣਾ ਲੈਣੀਆਂ ਹੈ 8 ਸਿਲਾਈਆਂ। 10 ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ ਤੇ 8 ਸਿਲਾਈਆਂ ਜਿਹੜੀਆਂ ਉਹ ਇਸ ਤਰ੍ਹਾਂ ਬਣਨਗੀਆਂ। ਜਿਸ ਤਰ੍ਹਾਂ ਪਹਿਲੀ ਸਿਲਾਈ ਬਣੇਗੀ ਉਸ ਤਰ੍ਹਾਂ ਹੀ ਤੀਸਰੀ, ਉਸੇ ਤਰ੍ਹਾਂ ਪੰਜਵੀਂ, ਉਸੇ ਤਰ੍ਹਾਂ ਸੱਤਵੀਂ ਸਿਲਾਈ ਬਣੇਗੀ। ਇਹ ਹੁਣ ਆਪਾਂ ਸੱਤਵੀਂ ਸਿਲਾਈ ਬਣਾ ਰਹੇ ਹਾਂ ਤੇ ਉਲਟੀਆਂ ਸਿਲਾਈਆਂ ਜਿਹੜੀਆਂ ਸਾਰੀਆਂ ਹੀ ਉਲਟੀਆਂ ਬਣਨੀਆਂ ਨੇ।
ਤੁਸੀਂ ਡਿਜ਼ਾਈਨ ਜਦੋਂ ਵੀ ਬਣਾਉਣਾ, ਇਹ ਵਾਲੀਆਂ ਜਿਹੜੀਆਂ ਵੱਟਾਂ ਇਹਨਾਂ ਨੂੰ ਗਿਣ ਲੈਣਾ, 1, 2, 3 ਤੇ 4। ਇਹ ਚਾਰ ਵੱਟਾਂ ਪੈ ਗਈਆਂ ਨੇ। ਹੁਣ ਆਪਾਂ ਅਗਲੀ ਸਿਲਾਈ ਦੇ ਵਿੱਚ ਡਿਜ਼ਾਈਨ ਜਿਹੜਾ ਉਹ ਚੇਂਜ ਕਰਾਂਗੇ। ਉਲਟੀ ਸਿਲਾਈ ਮੈਂ ਪਹਿਲਾਂ ਇੱਥੇ ਬਣਾ ਲੈਂਦੀ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਏਗਾ। ਜੇ ਤੁਸੀਂ ਜੈਂਟਸ ਕੋਟੀ 'ਤੇ ਵਾਲਾ ਡਿਜ਼ਾਈਨ ਬਣਾਓਗੇ, ਜਿਸ ਤਰ੍ਹਾਂ ਜੈਂਟਸ ਕਲਰ ਹੁੰਦੇ ਥੋੜ੍ਹੇ ਡਾਰਕ ਡਲ ਕਲਰ ਹੁੰਦੇ ਜਿਹੜੇ, ਉਹਨਾਂ 'ਤੇ ਵੀ ਇਹ ਡਿਜ਼ਾਈਨ ਜਿਹੜਾ ਬਹੁਤ ਪਿਆਰੀ ਲੁੱਕ ਦੇਵੇਗਾ, ਕਿਉਂਕਿ ਰੈਡੀਮੇਡ ਕੋਟੀ ਤੋਂ ਡਿਜ਼ਾਈਨ ਉਤਾਰਿਆ ਹੋਇਆ ਹੈ ਅਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਨੌਵੀਂ ਸਿਲਾਈ 'ਤੇ। ਇਹ ਵੇਖੋ, ਜੇ ਤੁਹਾਨੂੰ ਗਿਣਤੀ ਕਰਨ 'ਚ ਮੁਸ਼ਕਲ ਲੱਗਦੀ, ਤੁਸੀਂ ਇਸ ਤਰ੍ਹਾਂ ਵੀ ਇਸ ਤਰ੍ਹਾਂ ਕਰ ਸਕਦੇ ਜੇ, 1, 2, 3, 4। ਇਹ ਜਿਹੜੀਆਂ ਤੁਸੀਂ ਵੱਟਾਂ ਗਿਣ ਲੈਣੀਆਂ, ਉਸ ਤੋਂ ਬਾਅਦ ਆਪਾਂ ਡਿਜ਼ਾਈਨ ਜਿਹੜਾ ਉਹ ਚੇਂਜ ਕਰਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਉਸ ਤੋਂ ਬਾਅਦ ਤਿੰਨ ਕੁੰਡੇ ਉਲਟੇ ਬਣਾਵਾਂਗੇ। ਤਿੰਨ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਪਿੱਛੇ ਕਰਾਂਗੇ। ਹੁਣ ਇਹ ਦੋ ਸਿੱਧੇ ਕੁੰਡੇ ਤੇ ਦੋ ਇਹ ਉਲਟੇ ਕੁੰਡੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਟਵਿਸਟ ਕਰਨਾ। ਇਹ ਜਿਹੜੇ ਉਲਟੇ ਕੁੰਡੇ, ਇਹਨਾਂ ਨੂੰ ਆਪਾਂ ਬੈਕ ਤੋਂ ਇਸ ਤਰ੍ਹਾਂ ਪਾ ਲੈਣਾ ਹੈ ਵਾਲੀ ਸਿਲਾਈ ਦੇ ਵਿੱਚ, ਤੇ ਇਹ ਜਿਹੜੇ ਕੁੰਡੇ ਇਹਨਾਂ ਨੂੰ ਆਪਾਂ ਇੱਧਰ ਸਾਈਡ ਪਾ ਲੈਣਾ ਹੈ। ਤੇ ਇਹਨਾਂ ਸਾਰਿਆਂ ਨੂੰ ਆਪਾਂ ਹੁਣ ਸਿੱਧੇ ਉਣਾਂਗੇ। 1, 2, 3 ਤੇ 4। ਚਾਰ ਕੁੰਡੇ ਆਪਾਂ ਸਿੱਧੇ ਉਣ ਲਏ। ਹੁਣ ਇਹ ਜਿਹੜਾ ਇੱਕ ਕੁੰਡਾ ਜਿਹੜਾ ਆਪਾਂ ਬਿਨਾਂ ਬੁਣੇ ਉਤਾਰ ਰਹੇ ਸੀ, ਇਹਨੂੰ ਵੀ ਆਪਾਂ ਉਣ ਲੈਣਾ, ਇਹਨੂੰ ਵੀ ਆਪਾਂ ਸਿੱਧਾ ਹੀ ਉਣ ਲੈਣਾ। ਹੁਣ ਇੱਧਰਲੀ ਸਾਈਡ ਤੋਂ ਆਪਾਂ ਇਹ ਵਾਲੇ ਕੁੰਡੇ ਜਿਹੜੇ ਟਵਿਸਟ ਕਰਕੇ ਇੱਧਰ ਸਾਈਡ ਲਿਆਉਣੇ ਆ। ਇਸ ਤਰ੍ਹਾਂ ਤੁਸੀਂ ਉਤਾਰ ਕੇ ਵੀ ਬਹੁਤ ਆਸਾਨੀ ਦੇ ਨਾਲ ਇਹਨਾਂ ਨੂੰ ਕਰ ਸਕਦੇ ਜੇ। ਇਹਨਾਂ ਨੂੰ ਉਲਟਿਆਂ ਕੁੰਡਿਆਂ ਨੂੰ ਪਿਛਲੇ ਪਾਸੇ ਉਹਦੀ ਪਾ ਲੈਣਾ, ਸਿੱਧਿਆਂ ਕੁੰਡਿਆਂ ਨੂੰ ਅਗਲੇ ਪਾਸੇ ਉਹਦੀ ਪਾ ਲੈਣਾ। ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਇਹਨਾਂ ਨੂੰ ਟਵਿਸਟ ਕਰ ਸਕਦੇ ਜੇ। ਫਿਰ ਇਹਨਾਂ ਨੂੰ ਆਪਾਂ ਚਵਾਂ ਕੁੰਡਿਆਂ ਨੂੰ ਸਿੱਧੇ ਉਣ ਦਾਂਗੇ। 1, 2, 3, 4। ਚਵਾਂ ਕੁੰਡਿਆਂ ਨੂੰ ਸਿੱਧੇ ਉਣਤਾ। ਹੁਣ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਨੌਵੀਂ ਸਿਲਾਈ ਬਣ ਗਈ ਡਿਜ਼ਾਈਨ ਦੀ। 10ਵੀਂ ਸਿਲਾਈ ਫੇਰ ਆਪਾਂ ਪੂਰੀ ਉਲਟੀ ਬਣਾਵਾਂਗੇ। ਇਹੀ 10 ਸਿਲਾਈਆਂ ਜਿਹੜੀਆਂ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਜਿਹੜਾ ਸਾਡਾ ਉਹ ਬਣਦਾ ਜਾਣਾ ਹੈ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਤੇ ਹੈ ਵੀ ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਾਰੇ ਕੁੰਡੇ ਆਪਾਂ 10ਵੀਂ ਸਿਲਾਈ ਦੇ ਵਿੱਚ ਉਲਟੇ ਬਣਾ ਲੈਣੇ ਆ। ਦੇਖੋ, 10 ਸਿਲਾਈਆਂ ਬਣਾਉਣ ਤੋਂ ਬਾਅਦ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆਉਂਦਾ ਹੈ।
ਇਹੀ 10 ਸਿਲਾਈਆਂ ਜਿਹੜੀਆਂ ਆਪਾਂ ਰਿਪੀਟ ਕਰਦੇ ਜਾਣਾ ਹੈ ਤੇ ਸਾਡਾ ਜਿਹੜਾ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਬਣਦਾ ਜਾਣਾ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਜੇ ਤੇ ਇਸ ਤਰ੍ਹਾਂ ਬਣਾ ਕੇ ਆਪਣੀ ਕੋਟੀ ਜਿਹੜੀ ਉਹ ਤੁਸੀਂ ਤਿਆਰ ਕਰ ਸਕਦੇ ਹੋ। ਤੇ ਜੇ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ ਤੇ ਫਿਰ ਇਸੇ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਲੈ ਕੇ ਮੈਂ ਤੁਹਾਡੇ ਲਈ ਆਉਂਦੀ ਰਵਾਂ। ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਔਰ ਸੌਖੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।